ਬਸੰਤ ਪੰਚਮੀ ਮਨਾਉਣ ਆਏ ਮੁੰਡਿਆਂ ਨੇ ਕੀਤਾ ਵੱਡਾ ਕਾਰਾ।
ਤੁਹਾਡੇ ਪੀਛੇ ਵਾਲੇ ਇੱਥੇ ਖੜੇ, ਉਹ ਬਾਵਜੂਦ ਵੀ ਇੱਟਾਂ ਮਾਰਦੇ ਰਹੇ।
ਰਿਸ਼ਤੇਦਾਰ ਤਾਂ ਕੁੱਟੇ ਹੀ ਕੁੱਟੇ, ਨਾਲੇ ਵਕੀਲ ਦਾ ਕੁੱਟਤਾ ਟੱਬਰ ਸਾਰਾ। ਫਿਰੋਜ਼ਪੁਰ 'ਚ ਬਸੰਤ ਪੰਚਮੀ ਦੀ ਰਾਤ ਨੂੰ ਉਸ ਸਮੇਂ ਵੱਡਾ ਹੰਗਾਮਾ ਹੋ ਗਿਆ, ਜਦੋਂ ਬਸੰਤ ਪੰਚਮੀ ਮਨਾਉਣ ਆਏ ਨੌਜਵਾਨਾਂ ਨੇ ਗੁਆਂਢੀਆਂ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਦਰਅਸਲ ਇਹ ਨੌਜਵਾਨ ਬਾਹਰੋਂ ਬਸੰਤ ਪੰਚਮੀ ਮਨਾਉਣ ਦੇ ਲਈ ਆਪਣੇ ਰਿਸ਼ਤੇਦਾਰ ਦੇ ਘਰ ਆਏ ਹੋਏ ਸਨ ਤੇ ਇਹ ਨੌਜਵਾਨ ਬੈਠ ਕੇ ਸ਼ਰਾਬ ਪੀ ਰਹੇ ਸਨ, ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਦਾ ਆਪਣੇ ਰਿਸ਼ਤੇਦਾਰਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ ਤੇ ਇਹ ਵਿਵਾਦ ਲੜਾਈ ਝਗੜੇ ਦਾ ਰੂਪ ਧਾਰਨ ਕਰ ਲੈਂਦਾ ਹੈ। ਤੇ ਜਦੋਂ ਗੁਆਂਢੀਆਂ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਗੁਆਂਢੀਆਂ ਦੇ ਵੱਲੋਂ ਵਿੱਚ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬਾਹਰੋਂ ਆਏ ਨੌਜਵਾਨਾਂ ਦੇ ਵੱਲੋਂ ਇਹਨਾਂ ਗੁਆਂਢੀਆਂ ਨਾਲ ਵੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ।
ਕਿੱਥੋਂ ਦੇ ਰਹਿਣ ਵਾਲੇ ਤੇ ਕੀ ਘਟਨਾ ਹੋਈ ਹੈ?
ਮੈਂ ਪਵਨ ਕੁਮਾਰ ਚਾਵਲਾ ਐਡਵੋਕੇਟ, ਸਟਰੀਟ ਕੁਚਾ ਬਰਕਤ ਰਾਮ ਦਾ ਰਹਿਣ ਵਾਲਾ ਵਾਂ ਅਤੇ ਰਾਤ ਤਕਰੀਬਨ ਡੇਢ ਵਜੇ ਦਾ ਸਮਾਂ ਸੀ, ਅਸੀਂ ਸੋ ਰਹੇ ਸੀ। ਇੱਕਦਮ ਹੀ ਸਾਡੇ ਘਰ ਦੇ ਵਿੱਚ ਇੱਟਾਂ ਡਿੱਗਣ ਦਾ ਸ਼ੋਰ ਆਇਆ ਤੇ ਅਸੀਂ ਦੋਨੋਂ ਬਰਾਦਰ ਉੱਠ ਕੇ ਦੇਖਣ ਲੱਗੇ ਵੀ ਇਹ ਇੱਟਾਂ ਦਾ ਸ਼ੋਰ ਕਿੱਥੋਂ ਆ ਰਿਹਾ ਹੈ। ਜਦ ਅਸੀਂ ਉੱਠੇ ਤੇ ਬਾਹਰ ਦੇਖਿਆ ਤੇ ਬਾਹਰ ਸ਼ੋਰ ਚੀਕ ਚਿਹਾੜਾ ਹੋ ਰਿਹਾ ਸੀ। ਅਸੀਂ ਭੱਜ ਕੇ ਆਪਣੀ ਛੱਤ ਤੇ ਆਏ। ਛੱਤ ਤੇ ਆ ਕੇ ਅਸੀਂ ਦੇਖਿਆ ਵੀ ਕੁਝ ਅਣਪਛਾਤੇ ਦਸ ਪੰਦਰਾਂ ਬੰਦੇ ਜਿਹੜੇ ਬਸੰਤ ਮਨਾਉਣ ਬਾਹਰੋਂ ਆਏ ਹੋਏ ਸੀ, ਨਾਲ ਦੇ ਗੁਆਂਢ ਦੇ ਘਰ ਵਿੱਚ ਉਹ ਕਿਸੇ ਬੰਦੇ ਨੂੰ ਕੁੱਟ ਰਹੇ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਬੰਦਾ ਮਰ ਜਾਊਗਾ, ਵੀ ਤੁਸੀਂ ਕਿਉਂ ਉਹਨੂੰ ਜਿਹੜਾ ਮਤਲਬ ਕਿ ਅਹ, ਮਾਰੀ ਜਾਂਦੇ ਜੇ, ਜਾਨੋਂ ਮਰ ਜਾਏਗਾ, ਛੱਡ ਦਿਓ ਇਹਨੂੰ। ਕਹਿੰਦਾ ਤੁਸੀਂ ਇੱਟਾਂ ਮਾਰੀਆਂ ਸਾਡੇ ਤੇ, ਅਸੀਂ ਤੁਹਾਨੂੰ ਤੁਹਾਨੂੰ ਵੀ ਦੇਖ ਲਾਂਗੇ। ਇਨ- ਇੰਨੀ ਦੇਰ 'ਚ ਹੀ ਸਾਡੀ ਮਾਤਾ ਜੀ ਉੱਠੇ। ਮਾਤਾ ਜੀ ਉੱਠ ਕੇ ਸਾਡਾ ਜਿਹੜਾ ਨੀਚੇ ਵਾਲਾ ਡਿਉਢੀ ਦਾ ਮੇਨ ਡਿਉਢੀ ਦਾ ਦਰਵਾਜ਼ਾ ਖੋਲ੍ਹਣ ਲੱਗੇ। ਉਹਨਾਂ ਨੇ ਸਾਡੀ ਮਾਤਾ ਜੀ ਨੂੰ ਧੱਕਾ ਮਾਰ ਕੇ ਉਹਨਾਂ ਦੇ ਨੱਕ 'ਚ ਲਹੂ ਕੱਢ ਕੇ ਤੇ ਜ਼ਮੀਨ ਤੇ ਗਿਰਾਤਾ। ਅਸੀਂ ਉਹਨਾਂ ਨੂੰ ਛ- ਉਹਨਾਂ ਨੂੰ ਛਡਾਉਣ ਲੱਗੇ ਤੇ ਇਹ ਸਾਰੇ ਜਣੇ ਜਿਹੜੇ ਦਸ ਪੰਦਰਾਂ ਜਣੇ ਹੈਗੇ ਸੀ, ਇਹ ਭੱਜ ਕੇ ਕੋਠੇ ਆ ਗਏ ਛੱਤ ਤੇ। ਛੱਤ ਤੇ ਆ ਕੇ ਸਾਡੇ ਇੱਕ ਭਰਾ ਨੂੰ ਕੁੱਟਣ ਡਹਿ ਪਏ। ਅਸੀਂ ਉਹਨਾਂ ਨੂੰ ਜਦ ਦੇਖਿਆ ਵੀ ਇਹ ਸਾਡੇ ਭਰਾ ਨੂੰ ਮਾਰ ਦੇਣਗੇ, ਅਸੀਂ ਉਹਨੂੰ ਬਚਾਉਣ ਲਈ ਅਸੀਂ ਅੱਗੇ ਹੋਏ। ਉਲਟਾ ਇਹਨਾਂ ਨੇ ਸਾਡੇ ਵੀ ਜਿਹੜਾ ਹੈ ਘਰ ਦੇ ਵਿੱਚ ਆ ਕੇ ਅੰਦਰ ਦਾਖਲ ਹੋ ਕੇ ਤੋੜ ਭੰਨ ਕੀਤੀ ਅਤੇ ਕਾਪੇ ਨਾਲ ਸਾਨੂੰ ਸੱਟਾਂ ਮਾਰੀਆਂ ਅਤੇ ਜਿੰਨੇ ਜਿੰਨੇ ਵੀ ਬੰਦਿਆਂ ਨੇ ਅਸੀਂ ਸ਼ੋ- ਸ਼ੋਰ ਮਚਾਇਆ, ਮਾਰਤਾ ਮਾਰਤਾ, ਸਾਰਾ ਮਹੱਲਾ ਇਕੱਠਾ ਹੋ ਕੇ ਸਾਡੇ ਕੋਲ ਪਹੁੰਚਿਆ ਤੇ ਫਿਰ ਇਹ ਇੱਥੋਂ ਫਰਾਰ ਹੋ ਗਏ।
ਭੰਨਤੋੜ ਵੀ ਹੋਈ ਗੱਡੀਆਂ ਦੇ
ਅ, ਪ- ਬਾਹਰ ਭੰਨ ਤੋੜ ਵੀ ਹੋਈ ਹੈ, ਬਟ ਇਹ ਆਪਸ 'ਚ ਵੀ ਲੜੇ ਨੇ। ਇਹਨਾਂ ਨੇ ਬਾਅਦ ਚੋਂ ਅ, ਸਾਨੂੰ ਸੱਟਾਂ ਮਾਰ ਕੇ, ਜਾਅਲੀ ਸੱਟਾਂ ਆਪਦੇ ਮਾਰ ਕੇ ਹਸਪੀਟਲ ਦੇ ਵਿੱਚ ਦਾਖਲ ਹੋ ਗਏ।
ਭਾਈ ਸਾਹਿਬ, ਕਿੰਨੇ ਬੰਦੇ ਸੀ ਔਰ ਕਿੱਥੋਂ ਦੇ ਬੰਦੇ ਸੀ ਉਹ?
ਕੁਝ ਬੰਦੇ ਦੱਸ ਰਹੇ ਨੇ ਜੀ ਗੁਰੂ ਸਾਹਿਬ ਤੋਂ ਆਏ ਸੀ ਜੀ ਤੇ ਕੁਝ ਬੰਦੇ ਜਿਹੜੇ ਮੋਗਾ ਸਾਈਡ ਤੋਂ ਆਏ ਸੀ ਜੀ।
ਹਾਂਜੀ, ਇਹਨਾਂ ਨੇ ਸ਼ਰਾਬ ਪੀ ਕੇ ਜਿਹੜੀ ਹੁੱਲੜਬਾਜੀ ਇੱਥੇ ਕੀਤੀ, ਗੁੰਡਾਗਰਦੀ ਕੀਤੀ, ਸ਼ਰੇਆਮ ਸਾਡੇ ਘਰ ਦੇ ਵਿੱਚ ਆ ਕੇ ਸੱਟਾਂ ਮਾਰੀਆਂ। ਅਸੀਂ ਇਹਨਾਂ ਨੂੰ ਸਮਝਾਇਆ, ਹੱਥ ਜੋੜੇ, ਮਿੰਨਤਾਂ ਤਰਲੇ ਕੀਤੇ ਵੀ ਸਾਨੂੰ ਛੱਡ ਦਿਓ, ਸਾਡਾ ਕੋਈ ਕਸੂਰ ਨਹੀਂ, ਪਰ ਇਹਨਾਂ ਨੇ ਸਾਡੀ ਕੋਈ ਨਾ ਸੁਣੀ ਤੇ ਸਾਨੂੰ ਕੁੱਟਦੇ ਰਹੇ, ਲਗਾਤਾਰ ਮਾਰਦੇ ਰਹੇ।
ਲੜਾਈ ਐਕਚੁਅਲੀ ਕਿੰਦੀ ਸੀ ਜੀ?
ਲੜਾਈ ਐਕਚੁਅਲੀ ਸਾਡੇ ਗੁਆਂਢ 'ਚ ਅਹ, ਇਹ ਜਿੰਦੇ ਘਰੇ ਬਸੰਤ ਮਨਾਉਣ ਆਏ ਸੀ, ਉਹ ਦੋਨਾਂ ਆਪਸ ਗੁਆਂਢੀਆਂ ਦੇ ਵਿੱਚ ਸੀ। ਜਿਸ ਬੰ- ਮੁੰਡੇ ਨੂੰ ਇਹ ਕੁੱਟ ਕੇ ਘੜੀਸ ਕੇ ਸਾਡੇ ਘਰ ਅੱਗੇ ਲੈ ਕੇ ਆਏ ਸੀ, ਅਸੀਂ ਤਾਂ ਉਹਨੂੰ ਕੋਠੇ ਤੋਂ ਹੀ ਆਵਾਜ਼ਾਂ ਮਾਰੀਆਂ ਹੀ, ਛੱਡ ਦਿਓ। ਕਹਿੰਦਾ ਨਹੀਂ, ਤੁਸੀਂ ਸਾਡੇ ਤੇ ਇੱਟਾਂ ਚਲਾਈਆਂ ਹੈ, ਤੇ ਇਸ ਕਰਕੇ ਅਸੀਂ ਤੁਹਾਨੂੰ ਬ- ਬਖਸ਼ਣਾ ਨਹੀਂ। ਸਾਡੇ ਜਿਹੜੇ ਸਾਹਮਣੇ ਬਿਲਕੁਲ ਜਿਹੜੇ ਗੁਆਂਢੀ ਹੈਗੇ ਨੇ, ਉਹ ਦੋਨੋਂ ਭੈਣ ਭਰਾ ਰਾਤ ਨੂੰ ਉੱਠੇ ਸੀ, ਸ਼ੋਰ ਸ਼ਰਾਬ ਅਹ ਉਹਨਾਂ ਨੇ ਸ਼ੋਰ ਮਚਾਇਆ ਵੀ ਮਾਰਤਾ ਮਾਰਤਾ। ਅਸੀਂ ਦੇਖਿਆ ਤੇ ਇਹ ਉਹਨਾਂ ਦੇ ਵੀ ਗਲ ਪੈ ਗਏ ਦੋਨਾਂ ਦੇ। ਉਹਨੇ ਉਸ ਲੜਕੀ, ਜਿਹੜੀ ਲੜਕੀ ਦੇ ਗਲ ਪਏ ਨੇ, ਉਹਦਾ ਬ੍ਰਦਰ ਉਹਨੂੰ ਛਡਾਉਣ ਵਾਸਤੇ ਕੋਠੇ ਤੇ ਜਾ ਕੇ ਇੱਟਾਂ ਮਾਰਨ ਲੱਗਾ ਸੀ ਆਪਦੇ ਭ- ਭੈਣ ਨੂੰ ਬਚਾਉਣ ਲਈ ਤੇ ਬਚਾਅ ਕਰਨ ਲਈ, ਤੇ ਇਹਨਾਂ ਨੇ ਤੇ- ਇਹ- ਇਹਨਾਂ ਨੇ ਵੀ ਅੱਗੋਂ ਇੱਟਾਂ ਇੱਟਾਂ ਜਿਹੜੀਆਂ ਸਾਡੇ ਘਰ ਦੇ ਵਿੱਚ ਚਲਾਈਆਂ ਜੀ।
ਤੇ ਤੇਜ਼ਾਬ ਦੀ ਬੋਤਲ?
ਪਰ ਇਹ ਅਣਪਛਾਤੇ ਬੰਦੇ ਨਾਲ ਲੈ ਕੇ ਆਏ ਸੀ, ਪਤਾ ਨਹੀਂ ਕਿੱਥੋਂ ਨਾਲ ਲੈ ਕੇ ਆਏ ਸੀ। ਕਹਿੰਦੇ ਸੀ ਅਸੀਂ ਤੁਹਾਨੂੰ ਸਾੜ ਦਿਆਂਗੇ ਜੇ ਸਾਨੂੰ ਤੁਸੀਂ ਅਟੈਕ ਕੀਤਾ ਤੇ।
ਤੁਹਾਨੂੰ ਕਿੰਨੇ ਜਣਾਂ ਨੂੰ ਸੱਟਾਂ ਲੱਗੀਆਂ?
ਇੱਕ ਮੈਂ ਤੇ ਇੱਕ ਮੇਰਾ ਬ੍ਰਦਰ ਤੇ ਇੱਕ ਮੇਰਾ ਹੋਰ ਬ੍ਰਦਰ ਹੈ ਜੋ ਇਸ ਟਾਈਮ ਜੀਜੀਐਸ ਮੈਡੀਕਲ ਕਾਲਜ ਵਿੱਚ ਸੀਰੀਅਸ ਹੈ, ਜਿਸ ਦੇ ਬਾਰਾਂ ਤੇਰਾਂ ਟਾਂਕੇ ਲੱਗੇ ਹੋਏ ਨੇ।
ਤੇ
ਮੇਰਾ ਮੇਰਾ ਦਲਜੀਤ ਕੁਮਾਰ ਹੈ ਜੀ, ਮੈਂ ਕੂਚਾ ਬਰਕਤ ਰਾਮ ਦਾ ਰਹਿਣ ਵਾਲਾ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਰਾਤ ਦੇ ਡੇਢ ਵਜੇ ਸੀਗੇ ਜੀ ਤੇ ਰੌਲਾ ਬਹੁਤ ਆਇਆ ਜੀ, ਚੀਕ ਚਿਹਾੜਾ ਬਹੁਤ ਜ਼ਿਆਦਾ ਸੀਗਾ ਤੇ ਦੇਖਿਆ ਵੀ ਅਸੀਂ ਆ ਗਏ, ਇਹਨੇ ਇੱਟਾਂ ਇੱਟਾਂ ਮਾਰੀਆਂ ਨੇ। ਸਾਨੂੰ ਪਤਾ ਲੱਗਾ ਵੀ ਵਿਹੜੇ 'ਚ ਇੱਟਾਂ ਕਿਵੇਂ ਆ ਗਈਆਂ। ਅਸੀਂ ਉੱਪਰ ਆਏ, ਜਦੋਂ ਦੇਖਿਆ ਵੀ ਇਹਨਾਂ ਨੇ ਨਾ ਸਾਡੇ ਨਾਲ ਦਾ ਗੁਆਂਢੀ ਦਾ ਭੂਸ਼ਣ, ਇਹ ਉਹਨੂੰ ਉੱਥੋਂ ਕੁੱਟਦੇ ਕੁੱਟਦੇ ਸਾਡੇ ਤੋਂ ਘਰ ਦੇ ਕੋਲ ਲੈ ਆਏ। ਉਹਨੂੰ ਕੁੱਟੀ ਜਾਂਦੇ, ਕੁੱਟੀ ਜਾਂਦੇ, ਕੁੱਟੀ ਜਾਂਦੇ। ਸਾਡੇ ਸਾਹਮਣੇ ਗੁਆਂਢੀ ਹੈਗੇ ਸੀਗੇ, ਉਹਨਾਂ ਦੀ ਲੜਕੀ ਨੇ ਛਡਾਇਆ, ਵੀਰੇ ਇਹਨੂੰ ਨਾ ਮਾਰੋ, ਨਾ ਮਾਰੋ। ਇਹਨਾਂ ਨੇ ਉਹਨਾਂ ਨੂੰ ਵੀ ਮਾਰਿਆ, ਕਹਿੰਦੇ ਪਰਾਂ ਆ ਜਾਓ, ਤੁਹਾਨੂੰ ਵੀ ਮਾਰ ਦਿਆਂਗੇ। ਫਿਰ ਜੋ ਉਹਨਾਂ ਨੇ ਬਚਾਅ ਵਾਸਤੇ ਇੱਟ ਚਲਾਈ ਆਪਦੀ ਭੈਣ ਨੂੰ ਬਚਾਉਣ ਵਾਸਤੇ। ਇਹਨਾਂ ਨੇ ਕਿਹਾ ਤੁਸੀਂ ਇੱਟ ਚਲਾਈ, ਅਸੀਂ ਕਿਹਾ ਅਸੀਂ ਨਹੀਂ ਚਲਾਈ, ਤੁਸੀਂ ਨਾ ਮਾਰੋ ਇਹਨੂੰ, ਨਾ ਮਾਰੋ। ਤੇ ਮੇਰੇ ਮਾਤਾ ਜੀ ਨੇ ਥੱਲੇ ਬੂਹਾ ਖੋਲਿਆ, ਬੂਹਾ ਖੋਲਿਆ ਤੇ ਇਹ ਕਹਿੰਦੇ ਅਸੀਂ ਉੱਤੇ ਆ ਕੇ ਤੁਹਾਨੂੰ ਵੀ ਮਾਰਨੇ, ਤੁਸੀਂ ਇੱਟਾਂ ਚਲਾਈਆਂ ਸਾਡੇ ਤੇ। ਇਹਨਾਂ ਨੇ ਧੱਕਾ ਮਾਰਿਆ, ਧੱਕਾ ਮਾਰ ਕੇ ਕਿੰਨੇ ਦਸ ਪੰਦਰਾਂ ਜਿੰਨੇ ਵੀ ਹੈਗੇ ਸੀਗੇ, ਸਾਰੇ ਆ ਕੇ ਸਾਨੂੰ ਮਾਰਨ ਲੱਗ ਪਏ। ਇੱਕ ਭਰਾ ਮੇਰੇ ਨੇ ਥੱਲੇ ਵੀ ਸੁੱਟਣ ਲੱਗੇ ਸੀ। ਅਸੀਂ ਮਸਾਂ ਆਪਦਾ ਜਾਨ ਬਚਾ ਕੀਤਾ ਜਾਂ ਕਾਪਾ ਵੀ ਪਿਆ ਹੋਇਆ, ਕਹੀ ਵੀ ਪਈ ਹੈ, ਸਾਡਾ ਬੂਹਾ ਵੀ ਤੋੜਤਾ।
ਸ਼ਰੇਆਮ ਗੁੰਡਾਗਰਦੀ?
ਸ਼ਰੇਆਮ ਗੁੰਡਾਗਰਦੀ ਕੀਤੀ ਹੈ, ਤੇਜ਼ਾਬ ਦੀ ਬੋਤਲ ਵੀ ਲੈ ਕੇ ਆਏ ਜੀ।
ਤੇ ਕਿੰਨੇ ਜਾਣੇ ਸੀਗੇ ਉਹ?
ਇਹ ਦਸ ਤੋਂ ਪੰਦਰਾਂ ਜਣੇ ਹੈਗੇ ਸੀਗੇ ਜੀ, ਅਣਪਛਾਤੇ ਹੈ ਜੀ।
ਤੇ ਤੁਹਾ- ਤੁਸੀਂ ਕਿੰਨੇ ਜਾਣੇ ਜ਼ਖਮੀ ਹੋਏ?
ਅਸੀਂ ਤਿੰਨ ਜਣੇ ਜੀ, ਦੋ ਮੇਰੇ ਛੋਟੇ ਬ੍ਰਦਰ, ਮੈਂ ਵੱਡਾ ਜੀ। ਇੱਕ ਮੇਰਾ ਬ੍ਰਦਰ ਫਰੀਦਕੋਟ ਦਾਖਲ ਹੈ ਜੀ, ਉਹਦੇ ਹਾਂਜੀ ਉਹਦੇ ਤੇਰਾਂ ਟਾਂਕੇ ਲੱਗੇ ਆ ਜੀ ਉਹਦੇ, ਉਹ ਥੋੜਾ ਸੀਰੀਅਸ ਹੈ ਜੀ।
ਹੁਣ ਕਾਰਵਾਈ ਦੀ ਮੰਗ ਹੈ ਸਰ?
ਹਾਂਜੀ ਹਾਂਜੀ ਅਸੀਂ ਕਹਿੰਦੇ ਸਾਨੂੰ ਪ੍ਰਸ਼ਾਸਨ ਕਾਰਵਾਈ ਕੀਤੀ ਜਾਵੇ ਸਾਡੇ।
ਸਰ, ਕੀ ਮਾਮਲਾ ਸੀਗਾ ਜਿਹੜੀ ਇਹ ਗੁੰਡਾਗਰਦੀ ਹੋਈ?
ਇਹ ਜਿਹੜਾ ਮਾਮਲਾ ਹੈ, ਰਾਤ ਕਰੀਬ ਦੋ ਵਜੇ ਇਹਨਾਂ ਦੇ ਗੁਆਂਢੀ ਦਾ ਜਿਹੜੇ ਦੋ- ਦੋ ਘਰ ਆ ਆਪਸ ਵਿੱਚ ਦੀ ਉੱਥੇ ਇੰਜੋਏ ਕਰ ਰਹੇ ਸੀਗੇ, ਸ਼ਰਾਬ ਵਗੈਰਾ ਪੀ ਰਹੇ ਸੀਗੇ। ਉਹ ਦੋਨਾਂ ਦੀ ਆਪਸ ਵਿੱਚ ਦੀ ਜਿਹੜੇ ਉੱਥੇ ਜੋ ਇੱਕ ਗਰੁੱਪ ਬੈਠਾ ਸੀਗਾ, ਸ਼ਰਾਬ ਪੀਂਦਿਆਂ ਪੀਂਦਿਆਂ ਲੜਾਈ ਝਗੜਾ ਹੋ ਗਿਆ। ਉਹ ਬਾਅਦ ਚ ਇਹਨਾਂ ਦੇ ਘਰ ਵਿੱਚ ਆ ਗਏ। ਇਹਨਾਂ ਨੇ ਤਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਲੜਾਈ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਕੁਝ ਬੰਦਿਆਂ ਨੇ ਇਹਨਾਂ ਦੇ ਘਰ ਦੇ ਅੰਦਰ ਜਾ ਕੇ ਇਹਨਾਂ ਦੇ ਸੱਟਾਂ ਮਾਰੀਆਂ, ਜਿਸ ਦੇ ਸਬੰਧ ਵਿੱਚ ਇਹ ਅਕਸ ਇਹ ਇਹਨਾਂ ਦੇ ਵਿੱਚੋਂ ਇੱਕ ਭਰਾ ਵਕੀਲ ਵੀ ਹੈ। ਉਹ ਵਕੀਲ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਆਪਦਾ ਬਿਆਨ ਲਿਖ ਕੇ ਦਿਓ, ਅਸੀਂ ਕਾਰਵਾਈ ਕਰਕੇ ਅਗਲੀ ਤਫਤੀਸ਼ ਆਰੰਭ ਕਰਾਂਗੇ।
ਸਰ, ਬੰਦੇ ਕੋਈ ਇੱਥੋਂ ਦੇ ਸੀ ਜਾਂ ਬਾਹਰ ਦੇ ਆਏ ਸੀ?
ਫੜੇ ਵੀ ਗਏ ਸਰ?
ਇਹ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੀ ਸੀਗੇ ਗੁਆਂਢੀਆਂ ਦੇ।
ਕੁਝ ਬੰਦੇ ਫੜੇ ਗਏ ਨੇ ਸਰ?
ਫੜੇ ਵੀ ਗਏ ਸਰ?
ਨਹੀਂ, ਹਜੇ ਕੋਈ ਨਹੀਂ ਫੜਿਆ ਗਿਆ।
ਸੋ ਇਸ ਤਰੀਕੇ ਦੇ ਨਾਲ ਬਸੰਤ ਪੰਚਮੀ ਦੀ ਰਾਤ ਨੂੰ ਫਿਰੋਜ਼ਪੁਰ ਦੇ ਮੁਹੱਲਾ ਕੁੱਚਾ ਬਰਕਤ ਰਾਮ ਦੇ ਵਿੱਚ ਲੜਾਈ ਝਗੜਾ ਹੋਇਆ ਹੈ। ਗੁਆਂਢੀਆਂ ਦੇ ਘਰ ਦੇ ਵਿੱਚ ਇੱਟਾਂ ਰੋੜੇ ਚਲਾਏ ਗਏ ਨੇ, ਉਹਨਾਂ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਪੀੜਤਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।